ਕੈਪਟਨ ਅਮਰਿੰਦਰ ਸਿੰਘ ਜੀ ਨਾਲ ਇੱਕ ਵਿਸਥਾਰਪੂਰਵਕ ਇੰਟਰਵਿਊ ਕੀਤਾ। ਮੈਂ ਉਸ ਇੰਟਰਵਿਊ ਤੇ, ਉਹਨਾਂ ਦੀ ਵਿਸਥਾਰਪੂਰਵਕ ਇੰਟਰਵਿਊ ਤੇ ਤਾਂ ਜ਼ਿਆਦਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਲੇਕਿਨ ਇੱਕ ਨੁਕਤਾ ਜੋ ਆਉਣ ਵਾਲੀਆਂ ਪੀੜ੍ਹੀਆਂ ਲਈ, ਹਿਸਟਰੀ ਲਈ, ਇਤਿਹਾਸ ਲਈ ਫੈਕਚੁਅਲੀ ਇਨਕਰੈਕਟ ਹੈ ਔਰ ਇੱਕ ਬਹੁਤ ਵੱਡਾ ਦੋਸ਼ ਕੈਪਟਨ ਅਮਰਿੰਦਰ ਸਿੰਘ ਜੀ ਨੇ ਸਾਬਕਾ ਮੁੱਖ ਮੰਤਰੀ ਸਰਦਾਰ darbara singh ਜੀ, ਜਿਹੜੇ ਇੱਕ ਉੱਘੇ ਸੁਤੰਤਰਤਾ ਸੈਨਾਨੀ ਔਰ ਦੇਸ਼ ਭਗਤ ਸਨ, ਜਿਨ੍ਹਾਂ ਦਾ ਬਹੁਤ ਜਵਾਨੀ ਦਾ ਸਮਾਂ ਮੁਲਤਾਨ ਦੀਆਂ ਜੇਲ੍ਹਾਂ ਵਿੱਚ ਲੰਮੇ ਕਾਰਾਵਾਸ ਦੇ ਦੌਰਾਨ ਬੀਤਿਆ, ਗ੍ਰੈਜੂਏਟ ਸਨ, ਦੁਆਬੇ ਦੀ ਮਹਾਨ ਧਰਤੀ ਜਿਹਨੂੰ ਦੇਸ਼ ਭਗਤਾਂ ਦੀ ਰਾਜਧਾਨੀ ਕਿਹਾ ਜਾਂਦਾ ਹੈ, ਜੰਡਿਆਲਾ ਵੰਝਕੀ, ਉੱਥੋਂ ਦੇ ਸਧਾਰਨ ਘਰਾਣੇ ਵਿੱਚ ਜਨਮ ਲੈ ਕੇ ਮੁੱਖ ਮੰਤਰੀ ਦੇ ਰੁਤਬੇ ਤੱਕ ਪਹੁੰਚੇ। ਕੈਪਟਨ ਅਮਰਿੰਦਰ ਸਿੰਘ ਜੀ ਨੇ ਜਦੋਂ ਯਾਦਵਿੰਦਰ ਜੀ ਨੇ ਉਹਨਾਂ ਤੇ ਸਵਾਲ ਕੀਤਾ ਕਿ ਜਦੋਂ ਹਥਿਆਰ ਗਏ ਹਨ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ darbar sahib ਵਿੱਚ, ਤੇ ਉਸ ਵਿੱਚ ਕਿਸ ਦਾ ਰੋਲ ਸੀ ਕਿ ਕਾਰ ਸੇਵਾ ਦੇ ਟਰੱਕਾਂ ਵਿੱਚ ਵੱਡੀ ਤਾਦਾਦ ਵਿੱਚ ਅਸਲਾ ਗਿਆ ਔਰ ਉਹ ਕੌਣ ਸੀ ਭੇਜਣ ਵਾਲਾ? ਔਰ ਉਸ ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣੀ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ darbara singh ਇਸ ਗੱਲ ਲਈ ਜ਼ਿੰਮੇਵਾਰ ਸੀ। ਇੱਕ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਇੱਕ ਸਾਬਕਾ ਮੁੱਖ ਮੰਤਰੀ ਸਰਦਾਰ darbara singh ਜੀ ਉੱਪਰ ਇਹ ਇਲਜ਼ਾਮ ਸਰਾਸਰ ਝੂਠ, ਬੇਬੁਨਿਆਦ, ਤੁਕਬਾਜ਼ੀ। ਹਾਲਾਂਕਿ ਉਹ ਮਿਲਟਰੀ ਹਿਸਟਰੀ ਦੇ ਗਿਆਤਾ ਹਨ, ਹਿਸਟਰੀ ਦੇ ਗਿਆਤਾ ਹਨ, ਸਿਆਣੇ ਪੁਰਖ ਹਨ, ਲੇਕਿਨ ਉਹਨਾਂ ਨੇ ਇਹ ਤੁੱਕੇ ਤੇ ਆਧਾਰਿਤ ਕੇਵਲ, ਕਿਉਂਕਿ ਗਿਆਨੀ ਜ਼ੈਲ ਸਿੰਘ ਜੀ ਦਾ ਮੈਂ ਚਸ਼ਮਦੀਦ ਗਵਾਹ ਹਾਂ, 80 ਤੋਂ 85 ਤੱਕ ਨੈਚੁਰਲੀ ਪੋਲੀਟੀਕਲ ਕਨਫਲਿਕਟ ਉਹਨਾਂ ਦਾ ਰਿਹਾ। ਬਹੁਤ ਵੱਡੀ ਤਾਕਤ ਕੈਪਟਨ ਉਸ ਵੇਲੇ, ਮੈਂ ਸਮਝਦਾ ਗਿਆਨੀ ਜ਼ੈਲ ਸਿੰਘ ਜੀ ਹੋਮ ਮਿਨਿਸਟਰ ਬਣੇ ਦੇਸ਼ ਦੇ, ਔਰ ਕੈਪਟਨ ਅਮਰਿੰਦਰ ਸਿੰਘ ਹੋਰੀਂ, ਮਿਸਿਸ ਸੁਖਬੰਸ ਕੌਰ ਭਿੰਡਰ, ਸ਼੍ਰੀ ਰਘੁਨੰਦਨ ਲਾਲ ਭਾਟੀਆ, ਸਰਦਾਰ ਗੁਰਚਰਨ ਸਿੰਘ ਜੀ ਨਿਹਾਲ ਸਿੰਘ ਵਾਲਾ, ਇਹ ਮੈਂਬਰ ਆਫ ਪਾਰਲੀਮੈਂਟ ਬਣੇ ਹਾਕਮ ਸਿੰਘ, ਔਰ ਇਹਨਾਂ ਸਾਰੇ ਵਿਅਕਤੀਆਂ ਦਾ ਸਹਿਯੋਗ congress ਪਾਰਟੀ ਨਾਲ ਉਸ ਵੇਲੇ ਸੀ।
ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਕਿ ਸਰਦਾਰ darbara singh ਇੱਕ ਅੰਮ੍ਰਿਤਧਾਰੀ ਗੁਰਸਿੱਖ ਸਨ। ਉਹਨਾਂ ਨੇ ਸੰਤ ਬਾਬਾ ਜੀ ਮਹਿੰਦਰ ਸਿੰਘ ਹਰਖੋਵਾਲ ਦੀ ਮਹਾਨ ਸੰਪਰਦਾ ਤੋਂ ਅੰਮ੍ਰਿਤਪਾਨ ਕੀਤਾ ਸੀ। ਅਸੀਂ 80 ਤੋਂ 85 ਤੱਕ ਕੋਈ ਇੱਕ ਦਿਨ ਵੀ ਨਹੀਂ ਜਦ ਪੰਜਾਬ ਦੀ ਰਾਜਨੀਤੀ ਦਾ ਮੈਂ ਇੱਕ ਸਜਗ ਪਹਿਰੇਦਾਰ ਜਾਂ ਇੱਕ ਚਸ਼ਮਦੀਦ ਗਵਾਹ ਨਹੀਂ ਰਿਹਾ। ਉਹਨਾਂ ਤੇ attack ਹੋਇਆ ਸਰਦਾਰ darbara singh ਜੀ ਤੇ, ਸੰਤ ਮਹਿੰਦਰ ਸਿੰਘ ਹਰਖੋਵਾਲ ਜੀ ਦੇ, ਜਦੋਂ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਜਾ ਰਿਹਾ ਸੀ। ਤੁਹਾਡਾ ਇਹ ਕਹਿਣ ਤੋਂ ਭਾਵ ਕੈਪਟਨ ਅਮਰਿੰਦਰ ਸਿੰਘ ਜੀ, ਆਉਣ ਵਾਲੀਆਂ ਜਨਰੇਸ਼ਨਸ ਇਹ ਲੈਣਗੀਆਂ ਕਿ ਜਿੰਨੇ ਸੁਤੰਤਰਤਾ ਸੈਨਾਨੀ ਜੈਤੋ, ਗੁਰੂ ਕਾ ਬਾਗ, ਪੰਜਾ ਸਾਹਿਬ, ਨਨਕਾਣਾ ਸਾਹਿਬ ਮੋਰਚੇ, ਅਕਾਲੀ ਲਹਿਰ ਜਿਨ੍ਹਾਂ ਨੇ ਹਿੱਸੇ ਲਏ, ਉਹਨਾਂ ਦੇ ਉੱਤੇ ਤੁਸੀਂ ਉਂਗਲੀ ਉਠਾਈ ਹੈ। ਮੈਂ ਇਸ ਤੇ ਆਪੱਤੀ ਵਿਅਕਤ ਕਰਦਾ ਹਾਂ। ਨਾਲ ਦੀ ਨਾਲ ਮੈਂ ਆਪ ਨੂੰ ਇਹ ਸਮਰਨ ਕਰਾਉਣਾ ਚਾਹੁੰਦਾ ਹਾਂ ਕਿ ਆਪ ਜੀ ਦੇ ਖਾਨਦਾਨ ਨੇ ਹਮੇਸ਼ਾ ਮੁਗਲਾਂ ਦਾ ਸਾਥ ਦਿੱਤਾ ਔਰ ਮੈਂ ਤੁਕ ਤੇ ਆਧਾਰਿਤ ਨਹੀਂ ਇਹ ਗੱਲ ਕਰ ਰਿਹਾ, ਤੁਕਬਾਜ਼ੀ ਤੇ। ਮੈਂ ਕੋਟ ਕਰ ਰਿਹਾ ਹਾਂ ਮਹਾਰਾਜਾ ਰਿਪੁਦਮਨ singh, the book written by ਸਾਡੇ ਉਸ ਸਮਿਆਂ ਦੇ ਮਹਾਨ ਹਿਸਟੋਰੀਅਨ ਸੁਰਗਵਾਸੀ ਜੇ.ਐਸ. ਗਰੇਵਾਲ, ਇੰਦੂ ਬੰਗਾ ਜੀ ਦੀ, ਜਿਹਦੇ ਤੇ ਉਹਨਾਂ ਨੂੰ ਸਭ ਤੋਂ ਵੱਡਾ ਪੈਟਰੀਓਟ, ਸਭ ਤੋਂ ਵੱਡਾ ਉਹਨਾਂ ਨੂੰ ਪੰਥ ਦਾ ਰਿਪੁਦਮਨ ਸਿੰਘ ਜੀ ਨੂੰ ਉਸ ਵੇਲੇ ਸਮੇਂ ਦਾ ਮਹਾਰਾਜਾ ਕਹਿ ਕੇ ਪੁਕਾਰਿਆ। 14 ਵਰ੍ਹੇ ਜਿਨ੍ਹਾਂ ਨੇ ਆਪਣੇ ਬਿਤਾਏ ਉਸ ਵੇਲੇ ਕੋਡਾਈ ਕਨਾਲ, ਔਰ ਉਸ ਵੇਲੇ ਤੁਹਾਡੇ ਪੂਰਵਜ ਜਿਹੜੇ ਸੀ ਜਾਂ ਤੁਹਾਡੇ ਵੱਡੇ ਵਡੇਰੇ ਸੀ, ਸਭ ਤੋਂ ਵੱਡੇ ਸਪੋਰਟਰ ਅੰਗਰੇਜ਼ਾਂ ਦੇ ਟੋਡੀ ਬਣ ਕੇ ਜਲਿਆਂਵਾਲਾ ਬਾਗ ਦਾ ਸਭ ਤੋਂ ਪਹਿਲਾਂ ਉਸ ਵੇਲੇ ਦੇ ਮੈਸੈਕਰ ਦਾ ਸਾਥ ਦਿੱਤਾ ਬ੍ਰਿਟਿਸ਼ ਦਾ। ਸਭ ਤੋਂ ਵੱਡਾ ਭੁਪਿੰਦਰ ਸਿੰਘ ਜੀ ਹੋਰੀ, ਕਿਉਂਕਿ 1911 ਦੇ ਵਿੱਚ ਕ੍ਰਿਕਟ ਟੀਮ ਜਿਹੜੀ ਪਹਿਲੀ ਭਾਰਤ ਦੀ ਇੰਗਲੈਂਡ ਖੇਡਣ ਗਈ, ਉਹਦੇ ਕੈਪਟਨ ਸਨ। ਉਹਨਾਂ ਦੇ ਤਾਲੁਕਾਤ ਅੰਗਰੇਜ਼ ਸਰਕਾਰ ਨਾਲ ਬਹੁਤ ਨੇੜੇ ਦੇ ਸਨ ਔਰ ਅਕਾਲੀ ਲਹਿਰ ਨੂੰ 5 ਵਰ੍ਹੇ ਲਗਾਤਾਰ 1921 ਤੋਂ ਲੈ ਕੇ 26 ਤੱਕ ਅਗਰ ਸਭ ਤੋਂ ਵੱਡਾ ਵਿਰੋਧ ਕਿਸੇ ਨੇ ਕੀਤਾ, ਉਹ ਤੁਹਾਡੇ ਘਰਾਣੇ ਪਟਿਆਲੇ ਨੇ ਕੀਤਾ। ਅਮਰਿੰਦਰ ਸਿੰਘ ਜੀ, ਮੈਂ ਤੁਹਾਨੂੰ ਇਹ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਅਹਿਮਦ ਸ਼ਾਹ ਅਬਦਾਲੀ, ਜਿਸ ਨੇ 5 ਫਰਵਰੀ 1762 ਨੂੰ ਵੱਡਾ ਘੱਲੂਘਾਰਾ ਕੁੱਪ ਰਖੀੜ ਦੇ ਮੈਦਾਨ ਵਿੱਚ 30,000 ਤੋਂ ਵੱਧ ਸਿੱਖਾਂ ਨੂੰ, ਬੀਬੀਆਂ, ਮਾਤਾਵਾਂ, ਗੁਰੂ ਗ੍ਰੰਥ ਸਾਹਿਬ ਤੇ ਕਿੱਡਾ ਵੱਡਾ ਉਸ ਵੇਲੇ ਜੋ ਘੱਲੂਘਾਰਾ ਹੋਇਆ, ਉਸ ਵਿੱਚ ਤੁਹਾਡੇ ਵੱਡੇ ਵਡੇਰਿਆਂ ਨੇ ਸਾਥ ਦਿੱਤਾ ਅਹਿਮਦ ਸ਼ਾਹ ਅਬਦਾਲੀ ਦਾ, ਜਿਸ ਦੇ ਇਵਜ਼ ਵਜੋਂ ਆਪਣੀ ਮੌਤ ਤੋਂ ਕੁਝ ਸਮਾਂ ਪਹਿਲਾਂ 1756 ਵਿੱਚ, ਇਹ ਵੀ ਮੈਂ ਕਿਤਾਬ ਦਾ ਹਵਾਲਾ ਦੇ ਰਿਹਾ, ਇਹ ਵੀ ਤੁਕਬਾਜ਼ੀ ਨਹੀਂ ਹੈ, ਇਹ ਸਾਡੇ ਸਮਿਆਂ ਦੇ ਵੱਡੇ ਵਿਦਵਾਨ, ਚਿੰਤਕ, ਲੇਖਕ, ਹਿਸਟੋਰੀਅਨ ਅਜਮੇਰ ਸਿੰਘ ਜੀ, ਉਹਨਾਂ ਨੇ ਲਿਖਿਆ ਆਪਣੀ ਕਿਤਾਬ 'ਚ ਕਿਸ ਬਿਧ ਰੁਲੀ ਪਾਤਸ਼ਾਹੀ, ਔਰ ਉਹਨਾਂ ਦੀ ਕਿਤਾਬ ਵਿੱਚ ਗਿਆਨੀ ਗਿਆਨ ਸਿੰਘ ਜੀ ਦੇ ਪੰਥ ਪ੍ਰਕਾਸ਼ ਦਾ ਹਵਾਲਾ ਹੈ ਕਿ ਕਿਵੇਂ ਬਾਬਾ ਤਰਲੋਕ ਸਿੰਘ ਤੇ ਬਾਬਾ ਰਾਮ ਸਿੰਘ ਹੋਰਾਂ ਨੇ ਜਦੋਂ ਚੱਪੜ ਚਿੜੀ ਦੇ ਮੈਦਾਨਾਂ ਵਿੱਚ ਕਲਗੀਧਰ ਪਾਤਸ਼ਾਹ, ਸੱਚੇ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਦੇ ਕੇ ਜ਼ੁਲਮ ਦੇ ਵਿਰੁੱਧ ਲੜਨ ਲਈ ਉਹਨਾਂ ਨੂੰ ਭੇਜਿਆ, ਤੁਹਾਡੇ ਵੱਡੇ ਵਡੇਰਿਆਂ ਨੇ ਟਾਲਾ ਵੱਟ ਗਏ। ਨਾ ਰਾਮ ਸਿੰਘ ਜੀ, ਨਾ ਤਰਲੋਕ ਸਿੰਘ ਜੀ ਉਸ ਮੈਦਾਨ ਵਿੱਚ ਨਹੀਂ ਗਏ, ਸਗੋਂ ਉਹ ਉੱਥੋਂ ਆਪਦੇ ਬੰਦੇ ਘੱਲ ਕੇ ਰਸਦ ਪਾਣੀ ਦਿੱਤਾ। ਇਹ ਅਜਮੇਰ ਸਿੰਘ ਜੀ ਹੋਰਾਂ ਦੀ 13 ਸਫੇ ਦੀ ਜੋ ਕਿਸ ਬਿਧ ਰੁਲੀ ਪਾਤਸ਼ਾਹੀ ਕਿਤਾਬ ਹੈ, ਕਿਸ ਬਿਧ ਰੁਲੀ ਪਾਤਸ਼ਾਹੀ, 13ਵੇਂ ਸਫੇ ਤੇ, ਮੇਰਾ ਕਹਿਣ ਦਾ ਮਤਲਬ ਹੈ, ਉਹ ਇਹ ਵਰਣਨ ਉਹਨਾਂ ਨੇ ਕੀਤਾ ਹੈ। ਹਮੇਸ਼ਾ ਮੁਗਲਾਂ ਨਾਲ, ਮੁਗਲਾਂ ਤੋਂ ਬਾਅਦ ਅੰਗਰੇਜ਼ਾਂ ਨਾਲ, ਅੰਗਰੇਜ਼ਾਂ ਤੋਂ ਬਾਅਦ ਜਿੰਨੀਆਂ ਸਾਜ਼ਿਸ਼ਾਂ ਹੋਈਆਂ ਹਨ, ਉਹਨਾਂ ਸਾਜ਼ਿਸ਼ਾਂ ਵਿੱਚ ਤੁਸੀਂ ਸ਼ਾਮਿਲ ਰਹੇ। ਉੱਘੇ ਦੇਸ਼ ਭਗਤ ਦੇ ਵਿਰੁੱਧ ਇਹ ਗੱਲ ਕਹਿਣੀ, ਮੈਂ ਸਮਝਦਾ ਕਿ congress ਪਾਰਟੀ ਨੂੰ ਤਾਂ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਹੈ, ਕਿਉਂਕਿ 1929 ਵਿੱਚ ਜਦੋਂ ਰਾਵੀ ਦਰਿਆ ਦੇ ਕਿਨਾਰੇ the Complete Independence for India the resolution Indian National Congress ਨੇ ਪਾਸ ਕੀਤਾ, ਤਾਂ ਸਭ ਤੋਂ ਵੱਡਾ ਵਿਰੋਧ ਉਸ ਵੇਲੇ ਮਹਾਰਾਜਾ ਭੁਪਿੰਦਰ ਸਿੰਘ ਜੀ ਨੇ ਕੀਤਾ ਔਰ ਕੰਪਲੀਟ ਉਸ ਵੇਲੇ ਇੰਡੀਪੈਂਡੈਂਟ ਫਰੀਡਮ ਦਾ ਵਿਰੋਧ ਕੀਤਾ। ਔਰ ਪੂਰੀ ਸਪੋਰਟ ਤੁਸੀਂ ਐਂਗਲੋ sikh ਵਾਰਸ ਦੇ ਦੌਰਾਨ, ਜਿਹੜੀਆਂ 1846 ਮੁੱਦਕੀ, ਫੇਰੂਸ਼ਹਿਰ, ਸਭਰਾਓਂ ਦੇ ਮੈਦਾਨਾਂ ਵਿੱਚ ਜੰਗਾਂ ਹੋਈਆਂ, ਉਹਦੇ ਵਿੱਚ ਕਿਸ ਬਿਧ ਰੁਲੀ ਪਾਤਸ਼ਾਹੀ ਦੇ ਵਿੱਚ ਵੀ ਜ਼ਿਕਰ ਹੈ, ਗਦਰੀ ਬਾਬੇ ਕੌਣ ਸਨ, ਅਜਮੇਰ ਸਿੰਘ ਜੀ ਦੀ ਕਿਤਾਬ ਹੈ, ਔਰ ਗਰੇਵਾਲ ਸਾਹਿਬ ਦੀ ਇਹ ਕਿਤਾਬ ਜੋ ਮਹਾਰਾਜਾ ਰਿਪੁਦਮਨ ਸਿੰਘ, ਜੋ ਕਿ ਇੱਕ ਦੇਸ਼ ਭਗਤ, ਕਾਲੀ ਪੱਗ ਬੰਨ੍ਹ ਕੇ 14 ਵਰ੍ਹੇ ਕੁਡਾਇਕ ਨਾਲ, ਮੈਨੂੰ ਤਾਂ ਇਸ ਮੌਕੇ ਤੇ ਯਾਦ ਆਉਂਦਾ ਹੈ, ਬਹਾਦਰ ਸ਼ਾਹ ਜ਼ਫਰ ਨੂੰ ਵੀ ਭੇਜਿਆ ਗਿਆ ਸੀ ਰੰਗੂਨ, ਔਰ ਜਿਹੜਾ ਹਡਸਨ ਹਾਰਸ ਅੱਜ ਫੌਜ ਦੇ ਵਿੱਚ ਇੱਕ ਪ੍ਰਚਲਿਤ ਹੈ, ਉਹ ਹਡਸਨ ਹਾਰਸ ਦੇ ਜੋ ਮੇਜਰ ਹਡਸਨ ਸਨ, ਉਹਨਾਂ ਨੇ ਬਹਾਦਰ ਸ਼ਾਹ ਜ਼ਫਰ ਦੇ ਉਸ ਵੇਲੇ ਦੇ ਬਾਦਸ਼ਾਹ ਦੇ ਦੋਨਾਂ ਲੜਕਿਆਂ ਨੂੰ ਖੂਨੀ ਦਰਵਾਜ਼ੇ ਤੇ ਉਹਨਾਂ ਦੀਆਂ ਲੋਥਾਂ ਜਿਹੜੀਆਂ ਉਹ ਟੰਗ ਦਿੱਤੀਆਂ ਸਨ ਔਰ ਉਹਨਾਂ ਦੇ ਪੋਤਰਿਆਂ ਨੂੰ ਵੀ ਕਤਲ ਕੀਤਾ। ਤੇ ਫਿਰ ਰੰਗੂਨ ਜਦੋਂ ਭੇਜਿਆ ਗਿਆ, ਉਹਨਾਂ ਦਾ ਬੜਾ ਖੂਬਸੂਰਤ ਸ਼ੇਰ ਹੈ ਔਰ ਉਹ ਬੜਾ ਪ੍ਰਚਲਿਤ ਹੈ, ਜਦੋਂ ਉਹਨਾਂ ਨੂੰ ਇੱਕ ਗਜ਼ ਜ਼ਮੀਨ ਵੀ ਨਾ ਮਿਲ ਸਕੀ ਕੂਏ ਯਾਰ ਮੇਂ, कितना बेताब है ज़फ़र दफन के लिए, कितना बेताब है ज़फ़र दफन के लिए, एक गज़ ज़मीं भी ना मिल सकी कूए यार में। ਇਹੀ ਗੱਲ ਰਿਪੁਦਮਨ ਸਿੰਘ ਜੀ ਨਾਲ ਹੋਈ ਕਿ ਉਹਨਾਂ ਦੀ ਧਰਮ ਪਤਨੀ ਗੁਰਚਰਨ ਕੌਰ ਮਹਾਰਾਣੀ ਸਾਹਿਬਾ ਆਪਦੀ ਪੈਨਸ਼ਨ ਲਈ ਰੁਲ ਰੁਲ ਕੇ ਉਹਨਾਂ ਦੇ ਸਾਰਾ ਗਨ ਸੈਲੂਟ ਰਿਪੁਦਮਨ ਸਿੰਘ ਜੀ ਦੇ ਬੰਦ ਕਰ ਦਿੱਤੇ ਗਏ। ਮੈਨੂੰ ਬੜੀ ਅੱਛੀ ਗੱਲ ਲੱਗੀ, ਗਰੇਵਾਲ ਸਾਹਿਬ ਨੇ ਲਿਖਿਆ ਕਿ ਉਹਨਾਂ ਦੇ ਜਿਹੜੇ ਆਟੋਬਾਇਓਗ੍ਰਾਫੀ ਲਿਖਣ ਵਾਲੇ ਹਨ ਮਹਾਰਾਜਾ ਰਿਪੁਦਮਨ ਸਿੰਘ ਦੇ, ਉਹਨਾਂ ਦਾ ਸਭ ਤੋਂ ਵੱਡਾ ਨੈਸ਼ਨਲ ਅਗਰ ਮੈਮੋਰੀਅਲ ਕੋਈ ਬਣਨਾ ਚਾਹੀਦਾ ਸੀ, ਸਭ ਤੋਂ ਪਹਿਲਾਂ the only ruler who opposed the British, ਇੱਕੋ ਕੱਲਾ ਰਿਪੁਦਮਨ ਸਿੰਘ ਉਹਨਾਂ ਦਾ ਬਣਨਾ ਚਾਹੀਦਾ ਸੀ। ਔਰ ਉਹ ਮੈਮੋਰੀਅਲ ਤਾਂ ਕੀ ਬਣਨਾ ਸੀ, ਰੋਲ ਰੋਲ ਕੇ ਉਹਨਾਂ ਦੇ ਪਰਿਵਾਰ ਨੂੰ ਜਿਸ ਪ੍ਰਕਾਰ ਖਰਾਬ ਕੀਤਾ ਗਿਆ, ਉਹ ਸਾਰੀਆਂ ਗੱਲਾਂ ਸਾਡੇ ਸਾਹਮਣੇ ਹੈ। ਮੈਂ ਇਸ ਕਰਕੇ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅੱਗੇ ਤੋਂ ਕਿਰਪਾ ਕਰਕੇ ਉੱਘੇ ਦੇਸ਼ ਭਗਤਾਂ, ਜਿਨ੍ਹਾਂ ਦੇ ਕਰੋੜਾਂ ਲੱਖਾਂ ਸਮਰਥਕ ਔਰ ਇਸ ਦੇਸ਼ ਵਿੱਚ, ਇਸ ਮਿੱਟੀ ਵਿੱਚ ਅੱਛੇ ਪੋਇਟ, ਲਿਖਾਰੀ ਔਰ ਹਿਸਟੋਰੀਅਨ ਮੌਜੂਦ ਹਨ, ਅਜਿਹੀ ਤੁਕਬਾਜ਼ੀ ਕਰਨੀ ਬਹੁਤ ਹੀ ਮੈਂ ਸਮਝਦਾ ਹਾਂ ਕਿ ਇਹ ਦੂਸ਼ਣਬਾਜ਼ੀ ਦੇ ਨਾਲ ਤੁਹਾਡਾ ਆਪਣਾ ਹੌਲਾਪਨ ਔਰ ਖੋਖਲਾਪਨ ਲੋਕਾਂ ਨੂੰ ਪਤਾ ਲੱਗਿਆ ਹੈ। ਜਿਹੜੇ ਮੁਗਲਾਂ ਨਾਲ, ਜਿਹੜੇ ਅੰਗਰੇਜ਼ਾਂ ਨਾਲ, ਜਿਹੜੇ ਸਭ ਤੋਂ ਵੱਡੀਆਂ ਸਾਜ਼ਿਸ਼ਾਂ ਵਿੱਚ ਰਹੇ, ਉਹਨਾਂ ਦੇ ਮੂੰਹੋਂ ਇਹ ਗੱਲ ਜੱਚਦੀ ਨਹੀਂ ਕਿ ਉਹ ਅਜਿਹੀ ਗੱਲ ਇੱਕ ਦੇਸ਼ ਭਗਤ ਦੇ ਵਿਰੁੱਧ ਕਹਿਣ।